ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ Gosa dairy farm channel ਤੇ। ਫੇਸਬੁੱਕ ਵੀਰਾਂ ਦਾ ਵੀ ਧੰਨਵਾਦ ਹੈ, ਯੂਟਿਊਬਰ ਵੀਰਾਂ ਦਾ ਵੀ ਧੰਨਵਾਦ ਹੈ। ਅੱਜ ਦੀ ਵੀਡੀਓ ਤਿੰਨ ਕੱਟੀਆਂ ਦੀ ਹੈ। ਨਗੀਨੇ ਆ, ਪਹਿਲੇ ਨੰਬਰ ਵਾਲੀ ਕੱਟੀ ਤੇ ਨਿਗਾਹ ਮਾਰ ਲਓ, ਚੰਗਾ ਪਿੱਠ ਪੁੜਾ ਲੱਗਿਆ, ਗੋਲ ਸਿੰਗੀ ਲੱਗੀ ਹੈ, ਪੈਸਿਆਂ ਦੇ ਵਿੱਚ ਵੀ ਦੁੱਗਣੀ ਹੋਣ ਵਾਲੀ ਹੈ ਮਿੱਤਰੋ, ਦੁੱਧ ਵੀ ਚੰਗਾ ਦੇਣ ਵਾਲੀ ਕੱਟੀ ਹੈ। ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈ। ਥਣਾਂ ਦਾ ਗੈਪ ਬਹੁਤ ਸੋਹਣਾ ਗਾ ਤੇ ਬਾਈ ਨੇ ਚੰਗੀਆਂ ਪਾਲੀਆਂ ਹੋਈਆਂ, ਮੰਡੀ ਲਾਈ ਬੈਠਾ। ਇੱਕ ਨੰਬਰ ਵਾਲੀ ਕੱਟੀ ਦਾ ਲੈਗ ਸਕੋਰ ਦੇਖੋ, ਬਰੀਡ ਤੇ ਕੰਮ ਕਰਨਾ, ਚੰਗਾ ਟੀਕਾ ਭਰਾ ਕੇ ਚੰਗੇ ਬੱਚੇ ਦੇਣ ਵਾਲੀ ਕੱਟੀ ਹੈ। ਜਿਹੜੀ ਰੇਟ ਦੀ ਗੱਲ ਆ, ਬਾਈ ਕਹਿੰਦਾ ਜਾਇਜ਼ ਕਰੂੰਗਾ। ਫੋਨ ਨੰਬਰ ਬਾਈ ਦਾ ਆਪਾਂ ਵੀਡੀਓ ਦੇ ਵਿੱਚ ਲਿਖ ਦਿਆਂਗੇ, ਜਿਹੜੇ ਨੂੰ ਪਸੰਦ ਆਉਂਦੀ ਹੋਈ। ਦਾਣਾ ਮੰਡੀ ਕੋਲੇ ਘਰ ਆ ਬਾਈ ਦਾ, ਪਿੰਡ ਸੰਦੋਹਾ ਹੈ, ਨੇੜੇ ਤਲਵੰਡੀ ਸਾਬੋ ਲੱਗ ਜਾਂਦੀ ਹੈਗੀ, ਰੋਡ ਦੇ ਉੱਤੇ ਪਿੰਡ ਆ ਇਹ। ਆਹ ਦੋ ਨੰਬਰ ਵਾਲੀ ਕੱਟੀ ਦੇਖੋ, ਖੜਨੀ ਦੇਖੋ ਮਿੱਤਰੋ, ਐਂ ਪਤਾ ਲੱਗਦਾ ਵੀ ਕਿਸੇ ਚੰਗੇ ਸੀਮਨ ਦੀ ਕੱਟੀ ਹੈਗੀ ਹੈ। ਦੇਖੋ, ਝਾਕਣੀ ਤੋਂ ਪਤਾ ਲੱਗ ਜਾਂਦਾ, ਜਿਹੜੀ ਮਿੱਤਰੋ ਬਰੀਡ ਦਾ ਪਸ਼ੂ ਹੁੰਦਾ ਹੈ, ਉਹਦੀ ਦੇਖਣੀ ਪੱਖਣੀ ਅੱਡੀ ਤਰ੍ਹਾਂ ਦੀ ਨਜ਼ਰ ਆਉਂਦੀ ਹੁੰਦੀ ਹੈ। ਦੇਖੋ ਕਿੰਨਾ ਬਾਡੀ ਸਟਰਕਚਰ ਸੋਹਣਾ ਗਾ, ਚੰਗੇ ਗੈਪ ਤੇ ਥਣ ਆ। ਬਾਈ ਨੇ ਦੱਸਿਆ ਮੁਤਾਬਕ। ਆਹ ਤੀਜੇ ਨੰਬਰ ਵਾਲੀ ਨਿਗਾਹ ਮਾਰ ਲਓ। ਜਿਹੜੀ ਵੀ ਤਿੰਨਾਂ ਕੱਟੀਆਂ 'ਚ ਤਿੰਨੇ ਨਿਗਾਹ 'ਚ ਪਸੰਦ ਆਉਂਦੀ ਹੋਈ, ਬਾਈ ਨਾਲ ਸੰਪਰਕ ਕਰ ਲੈਣਾ। ਬਾਈ ਰੇਟ ਜਾਇਜ਼ ਕਰੂਗਾ, ਕਹਿੰਦਾ ਆਪਾਂ ਵਪਾਰੀਆਂ ਵਾਲੀ ਗੱਲ ਤਾਂ ਨਹੀਂ ਕਰਨੀ ਬਾਈ। ਤੇ ਬਾਈ ਦਾ ਸੰਦੋਹਾ ਪਿੰਡ ਹੈ, ਦਾਣਾ ਮੰਡੀ ਕੋਲੇ ਘਰ ਹੈ, ਫੌਜੀ ਬਾਈ ਦਾ ਨਾਂ ਹੈ। ਵੀਡੀਓ ਦੇ ਵਿੱਚ ਨੰਬਰ ਚਲਾਵਾਂਗੇ ਮਿੱਤਰੋ। ਅੱਜ ਦੀ ਵੀਡੀਓ ਆਪਣੀਆਂ ਤਿੰਨ ਕੱਟੀਆਂ ਦੀ ਰਹੂਗੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਮਿੱਤਰੋ, ਸ਼ੇਅਰ ਕਰ ਦਿਆ ਕਰੋ। ਦੇਖੋ।